ਤੁਸੀਂ ਚਿਹਰੇ ਦੇਖੇ ਹੋਣਗੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ, ਨਾਲ ਦੀ ਨਾਲ ਵੱਡੇ VIPਆਂ ਦੇ ਨਾਲ, ਬਿਜ਼ਨਸਮੈਨਾਂ ਦੇ ਨਾਲ ਤੇ ਬਿਲਡਰਾਂ ਦੇ ਨਾਲ ਵੀ ਤੁਸੀਂ ਵੇਖੇ ਹੋਣਗੇ। ਤਾਂ ਇਹ ਉਹ ਬੰਦੇ ਨੇ ਜਿਹੜੇ ਉਹਨਾਂ ਦੀ ਸੁਰੱਖਿਆ ਕਰਦੇ ਨੇ, ਉਹਨਾਂ ਦੀ ਜਾਨ ਦੀ ਸੁਰੱਖਿਆ ਕਰਦੇ ਨੇ। ਪਰ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਆ ਗਈਆਂ? ਤੁਹਾਨੂੰ ਤਾਂ ਮੁਸ਼ਕਲ ਆਉਣੀ ਚਾਹੀਦੀ, ਤੁਸੀਂ ਵੱਡੇ ਵੱਡੇ VIP ਲੋਕਾਂ ਨਾਲ ਡਿਊਟੀ ਕਰਦੇ ਹੋ।
ਮੁਸ਼ਕਲਾਂ ਦੀ ਗੱਲ ਇਦਾਂ ਜੀ, ਇਹ ਸਾਡੀ ਪ੍ਰਾਈਵੇਟ ਜੌਬ ਹੈ।
ਹਾਂਜੀ।
ਇਹਦੇ 'ਚ ਸਾਨੂੰ ਕਈ ਤਰ੍ਹਾਂ ਦੇ ਪ੍ਰੋਬਲਮ ਆਉਂਦੀ, ਜਿਸ ਤਰ੍ਹਾਂ ਅਸੀਂ ਹਥਿਆਰ ਕੈਰੀ ਕਰਨਾ, ਜਿਹਦਾ PSO ਰੱਖੇ ਹੋਏ ਹੈ।
ਹਾਂਜੀ ਹਾਂਜੀ।
ਦੇਖੋ, ਕੋਈ ਕਲਾਕਾਰ ਹੈ ਜਾਂ ਕੋਈ ਬਿਜ਼ਨਸਮੈਨ ਹੈ, ਠੀਕ ਹੈ ਜੀ, ਉਸ ਦੇ ਵਿੱਚ ਸਾਨੂੰ ਇੱਕ ਇਹ ਪ੍ਰੋਬਲਮ ਇਹ ਆ ਜਾਂਦਾ ਵੀ ਇੱਕ ਤਾਂ ਅਸੀਂ ਜਿਸ ਤਰ੍ਹਾਂ ਕਈ ਵਾਰ ਅਸੀਂ ਫਾਇਰ ਕਰ ਦਈਏ, ਉਸ ਤੋਂ ਬਾਅਦ ਸਾਨੂੰ ਮਤਲਬ ਵੀ ਕਿਆ ਪ੍ਰੋਬਲਮ ਆਊਗੀ ਜੇ ਅਸੀਂ ਕਰੀਏ ਨਾ ਕਰੀਏ, ਕਿਸ ਤਰ੍ਹਾਂ ਕਰਨਾ। ਠੀਕ ਹੈ, ਬਾਕੀ ਸਾਡਾ ਇਹ ਹੈ ਵੀ ਸਾਡੀਆਂ ਸੈਲਰੀਆਂ, ਹੁਣ ਦੇਖੋ, ਇੱਕ ਗਵਰਨਮੈਂਟ ਜੌਬ ਵਾਲਾ ਤਕਰੀਬਨ ਲੱਖ ਜਾਂ 80 ਲੱਖ ਦੇ ਵਿੱਚ, 80,000 ਦੇ ਲੱਖ ਦੇ ਵਿੱਚ ਸੈਲਰੀ ਹੁੰਦੀ। ਮਤਲਬ ਸਾਡੀ ਇਹ ਹੈ ਵੀ ਕਿ ਸਾਡੇ PSO ਵੀਰ ਤਾਂ ਵਿਚਾਰੇ 25 ਜਾਂ 30,000 ਤੇ ਲੱਗੇ ਨੇ, ਠੀਕ ਹੈ।
ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਇੰਸ਼ੋਰੈਂਸ ਕਿਉਂ ਨਹੀਂ ਕੀਤੀ ਜਾਂਦੀ? ਕਿਉਂਕਿ ਤੁਹਾਡੀ ਬਹੁਤ ਜਾਨ ਵੀ ਇੱਕ ਜੋਖਮ ਦੇ ਵਿੱਚ ਹੁੰਦੀ ਹੈ ਹਰ ਸਮੇਂ, ਪਤਾ ਨਹੀਂ ਕੌਣ ਕਿਸ ਦੇ ਉੱਤੇ ਹਮਲਾ ਕਰਦੇ, ਕਿਉਂਕਿ ਉਹ ਜਿਹੜੇ ਬੰਦੇ ਨੇ ਹਮਲਾ ਕਰਨਾ, ਉਹਨਾਂ ਨੇ ਮਕਸਦ ਤਾਂ ਉਸ ਤੇ ਬੰਦੇ ਤੇ ਆਉਣਾ ਜਿਹਦੀ ਉਹ ਸੁਰੱਖਿਆ ਕਰ ਰਹੇ ਹੋ।
ਮੈਂ ਪਹਿਲਾਂ ਗੱਲ ਕਰਾਂਗਾ ਵੀ ਤੁਸੀਂ ਕਿੰਨੇ ਸਾਲ ਲਈ ਸਾਨੂੰ ਰੱਖ ਰਹੇ ਹੋ।
ਹਾਂਜੀ।
ਉਹ ਮਤਲਬ ਕਿ ਇੱਕ ਲਿਖਤੀ ਰੂਪ ਚ ਲਵਾਂਗੇ ਵੀ ਮੈਂ ਇਹ ਬੰਦੇ ਕੋਲ ਐਜ਼ ਏ PSO duty ਕਰ ਰਿਹਾ। ਆਪਾਂ ਏਰੀਏ ਦੇ DC ਨੂੰ ਇਤਲਾਹ ਕਰਾਂਗੇ ਤਾਂ ਕਿ ਕੱਲ੍ਹ ਨੂੰ ਕੋਈ 19-21 ਹੁੰਦੀ ਹੈ ਤਾਂ ਸਾਡੀ ਜਿਹੜੀ ਸਾਨੂੰ ਕਾਨੂੰਨੀ ਔਰ ਸਰਕਾਰੀ ਜਿਹੜੀ ਸਹਾਇਤਾ ਵੀ ਮਿਲ ਸਕੇ।
ਕੀ ਕੱਲ੍ਹ ਨੂੰ ਮੈਂ ਫਾਇਰ ਕਰ ਦਵਾਂ ਉਹਦੀ ਸਪੋਰਟ 'ਚ, ਉਹ ਬੰਦੇ ਨਾਲ ਕੰਪਰੋਮਾਈਜ਼ ਨਾ ਕਰਕੇ ਮੇਰੇ ਨਾਲ ਖੜੇ, ਇਹ ਹੋਣਾ ਚਾਹੀਦਾ।
ਇਹ ਐਗਰੀਮੈਂਟ ਹੋਣਾ ਚਾਹੀਦਾ।
ਹਾਂਜੀ।
VIP ਲੋਕਾਂ ਤੇ ਨਾਲ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਤੁਸੀਂ ਗਨਮੈਨ ਜ਼ਰੂਰ ਵੇਖੇ ਹੋਣਗੇ, ਕਿਉਂਕਿ ਉਹਨਾਂ ਦੀ ਜਾਨ ਦੀ ਰੱਖਿਆ ਕਰਨ ਵਾਸਤੇ ਗਨਮੈਨ ਉਹਨਾਂ ਦੇ ਨਾਲ ਹੁੰਦੇ ਨੇ ਤੇ ਨਾਲ ਦੀ ਨਾਲ ਭੀੜਾਂ ਤੋਂ ਕੱਢ ਕੇ ਜਾਂਦੇ ਨੇ ਗਨਮੈਨ। ਤਾਂ ਬਹੁਤ ਮੁਸ਼ਕਲ ਟਫ ਜੌਬ ਹੁੰਦੀ ਹੈ, ਪਰ ਉਹਨਾਂ ਗਨਮੈਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਵੱਡੀ ਮੀਟਿੰਗ ਖਰੜ ਦੇ ਵਿੱਚ ਹੋਈ ਹੈ, ਜਿਸ ਨੂੰ ਲੈ ਕੇ ਤੁਸੀਂ ਦੇਖੋ, ਇਹ ਤੁਸੀਂ ਚਿਹਰੇ ਦੇਖੇ ਹੋਣਗੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ, ਨਾਲ ਦੀ ਨਾਲ ਵੱਡੇ VIPਆਂ ਦੇ ਨਾਲ, ਬਿਜ਼ਨਸਮੈਨਾਂ ਦੇ ਨਾਲ ਤੇ ਬਿਲਡਰਾਂ ਦੇ ਨਾਲ ਵੀ ਤੁਸੀਂ ਵੇਖੇ ਹੋਣਗੇ। ਤਾਂ ਇਹ ਉਹ ਬੰਦੇ ਨੇ ਜਿਹੜੇ ਉਹਨਾਂ ਦੀ ਸੁਰੱਖਿਆ ਕਰਦੇ ਨੇ, ਉਹਨਾਂ ਦੀ ਜਾਨ ਦੀ ਸੁਰੱਖਿਆ ਕਰਦੇ ਨੇ। ਹਥਿਆਰ ਵੀ ਇਹਨਾਂ ਕੋਲ ਹੁੰਦੇ ਨੇ। ਕਈ ਵਾਰ ਕੀ ਹੁੰਦਾ, ਇਹਨਾਂ ਦੇ ਉੱਤੇ ਵੀ ਹਮਲੇ ਹੁੰਦੇ ਨੇ, ਤਾਂ ਆਪਣੀ ਵੀ ਜਾਨ ਦੀ ਰੱਖਿਆ ਕਰਨੀ, ਦੂਜੇ ਪਾਸੇ ਜਿਸ ਦੇ ਨਾਲ ਲੱਗੇ ਹੁੰਦੇ ਨੇ, ਡਿਊਟੀ ਕਰਦੇ ਨੇ, ਜੌਬ ਕਰਦੇ ਨੇ, ਉਸ ਦੀ ਵੀ ਜਾਨ ਦੀ ਰੱਖਿਆ ਇਹ ਲੋਕ ਕਰਦੇ ਨੇ। ਤੇ ਅੱਜ ਇਹਨਾਂ ਦੀ ਇੱਕ ਵੱਡੀ ਮੁਸ਼ਕਲ ਜਿਹੜੀ ਆ ਰਹੀ ਸੀ, ਉਸ ਨੂੰ ਲੈ ਕੇ ਇਹਨਾਂ ਨੇ ਇੱਕ ਹੁਣ ਐਲਾਨ ਕੀਤਾ ਹੈ ਕਿ ਅਸੀਂ ਇਕੱਠੇ ਹੋ ਕੇ ਆਪਣੀ ਯੂਨੀਅਨ ਰਜਿਸਟਰਡ ਕਰਵਾਉਣੀ ਹੈ, ਕਿਉਂਕਿ ਸਾਨੂੰ ਜਿਹੜੀਆਂ ਕਈ ਤਰ੍ਹਾਂ ਦੀਆਂ ਮੁਸ਼ਕਲ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਨੂੰ ਲੈ ਕੇ ਅੱਜ ਵੱਡੀ ਮੀਟਿੰਗ ਜਿਹੜੀ ਹੋਈ ਹੈ, ਉਹਦੇ ਵਿੱਚ ਕਿਹੜੇ ਫੈਸਲੇ ਹੋਏ ਨੇ ਤੇ ਕਿਵੇਂ ਰਜਿਸਟਰ ਹੋਏਗੀ, ਇਹ ਸਾਰਾ ਕੁਝ ਅੱਜ ਗੱਲਬਾਤ ਕਰਾਂਗੇ। ਇੱਥੇ ਜਿਹੜੇ ਇਹਨਾਂ ਦੇ ਮੇਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਜਿਹੜੀ ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੀ ਫੈਸਲੇ ਹੋਏ ਨੇ? ਕਿਉਂਕਿ ਤੁਹਾਡੀ ਜੌਬ ਤਾਂ ਬਹੁਤ ਟਫ ਹੈ, ਭਾਵੇਂ VIP ਲੋਕ ਹੋਣ, ਭਾਵੇਂ ਕੋਈ ਕਲਾਕਾਰ ਹੋਣ, ਭਾਵੇਂ ਕੋਈ ਬਿਲਡਰ ਹੋਵੇ, ਭਾਵੇਂ ਕੋਈ ਬਿਜ਼ਨਸਮੈਨ ਵੱਡਾ ਹੋਵੇ, ਤਾਂ ਉਹਨਾਂ ਦੀ ਜਾਨ ਦੀ ਸੁਰੱਖਿਆ ਕਰਨਾ ਤੇ ਨਾਲ ਦੀ ਨਾਲ ਆਪਣੀ ਜਾਨ ਦੀ ਸੁਰੱਖਿਆ ਵੀ ਕਰਨਾ, ਭੀੜਾਂ ਤੋਂ ਉਹਨਾਂ ਨੂੰ ਬਚਾਉਣਾ, ਤੁਹਾਡੀ ਉਹ ਬੜੀ ਟਫ ਜੌਬ ਹੁੰਦੀ ਹੈ। ਪਰ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਆ ਗਈਆਂ? ਤੁਹਾਨੂੰ ਤਾਂ ਮੁਸ਼ਕਲ ਆਉਣੀ ਚਾਹੀਦੀ, ਤੁਸੀਂ ਵੱਡੇ ਵੱਡੇ VIP ਲੋਕਾਂ ਨਾਲ ਡਿਊਟੀ ਕਰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਸ਼ਕਲਾਂ ਦੀ ਗੱਲ ਇਦਾਂ ਜੀ, ਇਹ ਸਾਡੀ ਪ੍ਰਾਈਵੇਟ ਜੌਬ ਹੈ।
ਹਾਂਜੀ।
ਇਹਦੇ 'ਚ ਸਾਨੂੰ ਕਈ ਤਰ੍ਹਾਂ ਦੇ ਪ੍ਰੋਬਲਮ ਆਉਂਦੀ, ਜਿਸ ਤਰ੍ਹਾਂ ਅਸੀਂ ਹਥਿਆਰ ਕੈਰੀ ਕਰਨਾ।
ਹਾਂਜੀ।
ਕਈ ਵਾਰ ਦੇਖੋ ਬਾਹਰ ਵਾਲਾ ਬੰਦਾ ਉਹ ਵੀ ਤਿਆਰੀ ਰੱਖਦਾ ਪੂਰੀ।
ਹੂੰ।
ਜਿਸ ਤਰ੍ਹਾਂ ਹੁਣ ਅਸੀਂ ਸਾਰੇ ਜਿਹਨਾਂ PSO ਰੱਖੇ ਹੋਏ ਆ, ਦੇਖੋ ਕੋਈ ਕਲਾਕਾਰ ਹੈ ਜਾਂ ਕੋਈ ਬਿਜਨਸਮੈਨ ਹੈ, ਠੀਕ ਹੈ ਜੀ, ਉਸ ਦੇ ਵਿੱਚ ਸਾਨੂੰ ਇੱਕ ਇਹ ਪ੍ਰੋਬਲਮ ਇਹ ਆ ਜਾਂਦਾ ਵੀ ਇੱਕ ਤਾਂ ਅਸੀਂ ਜਿਸ ਤਰ੍ਹਾਂ ਕਈ ਵਾਰ ਅਸੀਂ ਫਾਇਰ ਕਰ ਦਈਏ, ਉਸ ਤੋਂ ਬਾਅਦ ਸਾਨੂੰ ਮਤਲਬ ਵੀ ਕਿਆ ਪ੍ਰੋਬਲਮ ਆਊਗੀ ਜੇ ਅਸੀਂ ਕਰੀਏ ਨਾ ਕਰੀਏ, ਕਿਸ ਤਰ੍ਹਾਂ ਵੀ ਹੁੰਦਾ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਸਾਡਾ ਇਹ ਹੈ ਵੀ ਸਾਡੀਆਂ ਸੈਲਰੀਆਂ, ਹੁਣ ਦੇਖੋ ਇੱਕ ਗਵਰਨਮੈਂਟ ਜੌਬ ਵਾਲਾ ਤਕਰੀਬਨ ਲੱਖ ਜਾਂ 80 ਲੱਖ ਦੇ ਵਿੱਚ, 80,000 ਦੇ ਲੱਖ ਦੇ ਵਿੱਚ ਸੈਲਰੀ ਹੁੰਦੀ।
ਹੂੰ। ਹੂੰ।
ਮਤਲਬ ਸਾਡੀ ਇਹ ਹੈ ਵੀ ਕਿ ਸਾਡੇ PSO ਵੀਰ ਤਾਂ ਵਿਚਾਰੇ 25 ਜਾਂ 30,000 ਤੇ ਲੱਗੇ ਹੋਏ, ਠੀਕ ਹੈ ਜੀ।
ਹੂੰ।
ਅਸੀਂ ਚਾਹੁੰਦੇ ਵੀ ਸਾਡੀਆਂ ਸੈਲਰੀਆਂ, ਅਸੀਂ ਗਵਰਨਮੈਂਟ ਤੱਕ ਆਪਣੀ ਇੱਕ ਯੂਨੀਅਨ ਤਾਂ ਰਜਿਸਟਰ ਕਰਾਉਣ ਲੱਗੇ, ਅਸੀਂ ਆਵਾਜ਼ ਪਹੁੰਚਾਉਂਗੇ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੱਕ, ਠੀਕ ਹੈ ਜੀ, ਮਾਨਯੋਗ ਉਹਨਾਂ ਤੱਕ ਅਸੀਂ ਆਪਣੀ ਆਵਾਜ਼ ਪਹੁੰਚਾਉਣੀ ਚਾਹੁੰਦੇ ਵੀ ਸਾਡੇ ਬਾਰੇ ਕੁਝ ਸੋਚਿਆ ਜਾਵੇ, ਠੀਕ ਹੈ ਜੀ।
ਹੂੰ।
ਸਾਡੀ ਇਹੀ ਮੰਗ ਹੈ ਜੀ ਵੀ ਸਾਡੀ ਇੱਕ ਤਾਂ ਸੈਲਰੀਆਂ ਚੰਗੀਆਂ ਹੋਣ, ਇੱਕ ਸਾਨੂੰ ਕੁਝ ਸਹੂਲਤਾਂ ਮਿਲਣ ਜੀ, ਵੀ ਜਿਸ ਤਰ੍ਹਾਂ ਅਸੀਂ ਨਾਲ ਚੱਲਦੇ ਹਾਂ, ਸਾਡੀ ਕੋਈ ਮਿਸਹੈਪਨਿੰਗ ਨਹੀਂ ਹੁੰਦੀ।
ਹਾਂਜੀ। ਹੂੰ।
ਜਿਸ ਤਰ੍ਹਾਂ ਅਸੀਂ ਮੀਟਿੰਗ 'ਚ ਵੀ ਕਿਹਾ ਵੀ ਅਸੀਂ ਇੰਸ਼ੋਰਡ ਵੀ ਹੋਣੇ ਚਾਹੀਦੇ।
ਹਾਂ।
ਰੱਬ ਨਾ ਕਰੇ ਕੱਲ੍ਹ ਨੂੰ ਮੇਰੀ ਉਹ ਡੈਥ ਹੋ ਜਾਂਦੀ ਤਾਂ ਮੇਰੇ ਬੱਚਿਆਂ ਦਾ ਕੀ ਬਣੂ ਪਿੱਛੋਂ।
ਹੂੰ।
ਇਹ ਚੀਜ਼ਾਂ ਸਾਡੇ ਮਸਲੇ ਆ। ਬਾਕੀ ਪ੍ਰਧਾਨ ਸਾਹਿਬ ਦਿਲਬਾਗ ਸਿੰਘ ਜੀ, ਇਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਬਿਲਕੁਲ ਜਿਹੜੀ ਗੱਲਬਾਤ ਕਰਾਂਗੇ। ਮਨਦੀਪ, ਜਿਸ ਤਰੀਕੇ ਨਾਲ ਮੁਸ਼ਕਲਾਂ ਦੱਸੀਆਂ ਨੇ ਇਹਨਾਂ ਨੇ ਕਿ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਨੇ, ਤਾਂ ਤੁਹਾਨੂੰ ਕਿਆ ਲੱਗਦਾ ਕਿ ਤੁਹਾਡੀ ਇੰਸ਼ੋਰੈਂਸ ਕਿਉਂ ਨਹੀਂ ਕੀਤੀ ਜਾਂਦੀ? ਕਿਉਂਕਿ ਤੁਹਾਡੀ ਬਹੁਤ ਜਾਨ ਵੀ ਇੱਕ ਜੋਖਮ ਦੇ ਵਿੱਚ ਹੁੰਦੀ ਹੈ ਹਰ ਸਮੇਂ, ਪਤਾ ਨਹੀਂ ਕੌਣ ਕਿਸ ਦੇ ਉੱਤੇ ਹਮਲਾ ਕਰਦੇ, ਕਿਉਂਕਿ ਜਿਹੜੇ ਬੰਦੇ ਨੇ ਹਮਲਾ ਕਰਨਾ ਉਹਨਾਂ ਨੇ ਮਕਸਦ ਤਾਂ ਉਸ ਤੇ ਬੰਦੇ ਤੇ ਆਉਣਾ ਜਿਹਦੀ ਤੁਸੀਂ ਸੁਰੱਖਿਆ ਕਰ ਰਹੇ ਹੋ, ਪਰ ਵਿੱਚ ਟਾਰਗੇਟ ਤੁਸੀਂ ਵੀ ਹੋ ਜਾਂਦੇ ਹੋ। ਤੁਹਾਡੀ ਸੁਰੱਖਿਆ ਨੂੰ ਲੈ ਕੇ ਕਿੰਨੇ ਕੁ ਇੰਤਜ਼ਾਮ ਕੀਤੇ ਹੋਏ ਨੇ ਪੰਜਾਬ ਸਰਕਾਰ ਵੱਲੋਂ ਜਾਂ ਫਿਰ ਜਿਨ੍ਹਾਂ ਕੋਲ ਤੁਸੀਂ ਜੌਬ ਕਰਦੇ ਹੋ?
ਬਿਲਕੁਲ ਜੀ, ਦੇਖੋ ਜਿਵੇਂ ਕਿ ਆਪਣਾ ਸ਼ਰਨਜੀਤ ਜੀ ਨੇ ਦੱਸਿਆ, ਪਹਿਲਾਂ ਤਾਂ ਮੇਰੇ ਜ਼ਿਹਨ 'ਚ ਇੱਕ ਗੱਲ ਹੈ ਵੀ ਅਸੀਂ ਜਦੋਂ ਕਿਸੇ ਕੋਲ ਜੋਬ ਕਰਨ ਜਾਂਦੇ ਹਾਂ, ਉਹਦੇ 'ਚ ਜਿਵੇਂ ਕਿ ਮੈਂ ਜਾ ਰਿਹਾ, ਮੈਂ ਪਹਿਲਾਂ ਗੱਲ ਕਰਾਂਗਾ ਵੀ ਤੁਸੀਂ ਕਿੰਨੇ ਸਾਲ ਲਈ ਸਾਨੂੰ ਰੱਖ ਰਹੇ ਹੋ।
ਹਾਂਜੀ। ਹਾਂਜੀ।
ਉਹ ਮਤਲਬ ਕਿ ਇੱਕ ਲਿਖਤੀ ਰੂਪ 'ਚ ਲਵਾਂਗੇ ਵੀ ਮੈਂ ਇਹ ਬੰਦੇ ਕੋਲ ਐਜ਼ ਏ PSO duty ਕਰ ਰਿਹਾ, ਤੇ ਉਹ ਫਿਰ ਆਪਾਂ ਏਰੀਏ ਦੇ DC ਨੂੰ ਇਤਲਾਹ ਕਰਾਂਗੇ ਤਾਂ ਕਿ ਕੱਲ੍ਹ ਨੂੰ ਕੋਈ 19 21 ਹੁੰਦੀ ਹੈ ਤਾਂ ਸਾਡੀ ਜਿਹੜੀ ਸਾਨੂੰ ਕਾਨੂੰਨੀ ਔਰ ਸਰਕਾਰੀ ਜਿਹੜੀ ਸਹਾਇਤਾ ਵੀ ਮਿਲ ਸਕੇ।
ਹੂੰ। ਹੂੰ। ਹਾਂਜੀ। ਬਿਲਕੁਲ।
ਤੇ ਜਿਹੜੇ ਲੋਕ ਨੇ, ਸਾਡੇ ਮਾਲਕ ਨੇ VIP, ਦੇਖੋ ਉਹ ਕਾਫੀ ਸਾਡੇ ਹੁਣ ਜੀਰਕਪੁਰ ਭਰਾ ਨਾਲ ਧੱਕਾ ਹੋਇਆ।
ਹਾਂਜੀ।
ਉਹ ਸਾਡੇ ਸਿਕੰਦਰ ਜੀ ਨੇ ਦੱਸਿਆ ਸੀ ਸਾਨੂੰ, ਵੀਡੀਓ ਵੀ ਆਈ ਸੀ।
ਹਾਂਜੀ।
ਉਹ ਬੰਦਾ ਡਿਊਟੀ ਤੇ ਜੁਆਇਨ ਕਰ ਗਿਆ ਤੇ ਹਫਤੇ ਦੇ ਵਿੱਚ ਹਮਲਾ ਹੋ ਜਾਂਦਾ ਤੇ ਬੰਦੇ ਨੇ ਫਾਇਰ ਕਰਤਾ, ਤੇ ਉਹ ਤੋਂ ਬਾਅਦ ਮਾਲਕ ਉਹਦੇ ਨਾਲ ਕੰਪਰੋਮਾਈਜ਼ ਕਰ ਲੈਂਦਾ ਤੇ ਜਿਹੜਾ ਗਨਮੈਨ ਹੈ ਉਹਦਾ ਅਸਲਾ ਵੀ ਜਮ੍ਹਾਂ ਹੈ।
ਹੂੰ। ਹੂੰ। ਹੂੰ।
6 ਮਹੀਨੇ ਤੋਂ ਬੰਦੇ ਨੂੰ ਨਾ ਸੈਲਰੀ ਮਿਲ ਰਹੀ ਹੈ ਜੀ, ਤੇ ਉਹ ਤੋਂ ਬਾਅਦ ਉਹਦਾ ਅਸਲਾ ਜ਼ਬਤ ਹੋ ਗਿਆ, ਕੁਝ ਕਰ ਨਹੀਂ ਸਕਦਾ। ਤੇ ਐਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਇਕੱਠੇ ਹੋਏ ਹਾਂ। ਤੇ ਬਾਕੀ ਮਸਲਾ ਜਿਹੜਾ ਸੈਲਰੀਆਂ ਦਾ ਹੈ ਜੀ, ਜਿਹੜੇ ਸਾਡੇ ਡਰਾਈਵਰ ਭਰਾ ਹੈ ਤਕਰੀਬਨ 22-25 ਹਜ਼ਾਰ ਤੋਂ ਉਹਨਾਂ ਡਰਾਈਵਰ ਸਟਾਰਟ ਕਰਦੇ ਆ ਜੀ।
ਹੂੰ।
ਤੇ ਸਰਕਾਰ ਨੇ ਕਿੰਨਾ ਔਖਾ ਕਰਤਾ ਜੀ ਅਸਲਾ ਬਣਾਉਣਾ, ਸਭ ਨੂੰ ਪਤਾ ਹੀ ਹੈ, ਅਸਲਾ ਆਮ ਬੰਦਾ ਨਹੀਂ ਬਣਾ ਸਕਦਾ ਜੀ ਅੱਜ ਕੱਲ੍ਹ।
ਤੇ ਜਿਹਦੇ ਕੋਲੇ ਅਸਲਾ ਹੈ ਉਹਨੂੰ ਪੂਰਾ ਮੁੱਲ ਨਹੀਂ ਵੀਰ ਮਿਲ ਰਿਹਾ ਉਸ ਚੀਜ਼ ਦਾ। ਅਸੀਂ ਤਾਂ ਇਹ ਇੱਕ ਏਕਾ ਬਣਾਇਆ ਸੀ ਵੀ ਚਲੋ ਵੀ ਸਰਕਾਰ ਤੱਕ ਵੀ ਅਸੀਂ ਬੇਨਤੀ ਕਰਾਂਗੇ ਤੇ ਆਪਸ 'ਚ ਵੀ ਅਸੀਂ ਏਕਾ, ਕਿੰਨੇ ਵੀਰ ਆਏ ਆ ਅੱਜ। ਤੇ ਬਾਕੀ ਸਾਡਾ ਮਤਲਬ ਕਿ ਇਹੀ ਅੱਜ ਮਿਲਣ ਦਾ ਕਾਰਨ ਸੀ ਵੀ ਏਕਤਾ ਕਰਕੇ ਯੂਨੀਅਨ ਬਣਾਈ ਜਾਵੇ ਤੇ ਯੂਨੀਅਨ ਦੀ ਸਰਕਾਰ ਵੀ ਸੁਣਦੀ ਹੈ ਤੇ ਬਾਕੀ ਉੱਦਾਂ ਵੀ ਬੜਾ ਪ੍ਰਭਾਵ ਪਊਗਾ ਸਾਡੇ।
ਅੱਛਾ, ਪੂਰੇ ਪੰਜਾਬ ਪੱਧਰ ਤੇ ਯੂਨੀਅਨ ਬਣਾ ਰਹੇ ਹੋ ਜਾਂ ਟਰਾਈ ਸਿਟੀ ਦੀ ਤੁਹਾਡੀ ਯੂਨੀਅਨ ਬਣ ਰਹੀ ਹੈ ਇਹ?
ਦੇਖੋ, ਬਿਲਕੁਲ ਜਿਵੇਂ ਕਿ ਹੁਣ ਸਾਡੇ ਚੰਦਰ ਵੀਰ ਆਇਆ ਸਾਡੇ ਇੱਕ ਜਲੰਧਰ ਤੋਂ, ਫਰੀਦਕੋਟ ਤੋਂ ਮੁੰਡੇ ਆਏ ਆ ਤੇ ਉਧਰ ਗੁਰਦਾਸਪੁਰ ਤੋਂ ਆ ਰਹੇ ਸੀ, ਉਧਰ 450 ਸਾਲਾ ਸ਼ਾਇਦ ਸ਼ਤਾਬਦੀ ਚੱਲ ਰਹੀ ਹੈ, ਉਹ ਬੰਦੇ ਸਾਡੇ ਨਾਲ ਅਟੈਚ ਨੇ। ਤੇ ਸਾਡਾ ਮੇਨ ਮਕਸਦ ਇਹ ਹੈ ਵੀ ਅਸੀਂ ਚਾਹੁੰਦੇ ਵੀ ਪਹਿਲਾਂ ਤਾਂ ਅਸੀਂ ਟਰਾਈ ਸਿਟੀ ਲੈਵਲ ਤੇ ਕਰੀਏ ਇਹਨੂੰ। ਜੇ ਸਾਨੂੰ ਹੁੰਗਾਰਾ ਮਿਲੇਗਾ, ਅਸੀਂ ਪੂਰਾ ਪੰਜਾਬ ਕੀ, ਅਸੀਂ ਆਲ ਇੰਡੀਆ ਲੈਵਲ ਤੇ ਚੱਲਾਂਗੇ ਜੀ। ਇਹ ਚੱਲਣਾ ਸਾਰਿਆਂ ਦੇ ਨਾਲ ਹੈ, ਇਕੱਲੇ ਬੰਦੇ ਨੇ ਕੁਛ ਨਹੀਂ ਅੱਜ ਤੱਕ ਕਰ ਪਾਇਆ ਕੋਈ ਬੰਦਾ। ਤੇ ਅਸੀਂ ਆਪਣੀ ਆਵਾਜ਼ ਉਠਾਵਾਂਗੇ ਤੇ ਆਪਣੇ ਫਾਇਦੇ ਲਈ, ਸਾਰਿਆਂ ਦੇ ਫਾਇਦੇ ਲਈ ਹੈ ਮੇਰਾ ਵੀਰ। ਤੇ ਇਹ ਸਾਡਾ
ਬਹੁਤ ਵੱਡੀ ਗੱਲ ਹੈ। ਤੇ ਭਾਜੀ, ਜਿਸ ਤਰੀਕੇ ਤੁਸੀਂ ਜੌਬ ਕਰਦੇ ਹੋ ਇੱਥੇ, ਉਹ ਤੁਹਾਡੇ ਨਾਲ ਕਿੰਨੇ ਖੜਦੇ? ਕੋਈ ਐਗਰੀਮੈਂਟ ਹੁੰਦਾ ਤੁਹਾਡੇ ਨਾਲ ਕਿ ਪੱਕਾ ਕਿ ਹਾਂ ਭਾਈ ਤੁਹਾਡੇ ਨਾਲ ਅਸੀਂ ਕੋਈ ਗੋਲੀ ਚਲਾਉਂਦਾ, ਤੁਸੀਂ ਸਾਡੀ ਸੁਰੱਖਿਆ ਵਾਸਤੇ ਤਾਂ ਤੁਹਾਡੇ ਨਾਲ ਖੜਾਂਗੇ, ਖਰਚਾ ਅਸੀਂ ਕਰਾਂਗੇ?
ਸਾਡੇ ਐਜ਼ ਪਰ ਹੁੰਦਾ, ਜਿੱਦਾਂ ਨਾਰਮਲੀ ਮੈਨੂੰ ਕਿਸੇ ਨੇ ਦੱਸਤਾ ਵੀ ਫਲਾਣੀ ਜਗ੍ਹਾ ਡਿਊਟੀ ਹੈ, ਮੈਂ ਜੁਆਇਨਿੰਗ ਕਰ ਲਈ ਤੇ ਕੋਈ ਲਿਖਤ ਪੜਤ ਹੁੰਦੀ ਨਹੀਂ ਉਹਦੇ ਵਿੱਚ।
ਕੋਈ ਲਿਖਤ ਪੜਤ ਨਹੀਂ।
ਇਦਾਂ ਜੀ ਬਹੁਤ ਜਗ੍ਹਾ ਹੈ ਜਿੱਥੇ ਇਦਾਂ ਹੀ ਹੁੰਦਾ, ਬਿਨਾਂ ਕਿਸੇ ਐਗਰੀਮੈਂਟ ਤੋਂ, ਕੋਈ ਰੂਲ ਨਹੀਂ ਬਣਾਇਆ ਹੋਇਆ ਜੀ। ਮੇਨ ਗੱਲ ਇਹ ਜੀ, ਰੂਲ ਬਣਨੇ ਚਾਹੀਦੇ ਆ ਜੀ। ਜਿੱਥੇ ਮੰਨ ਲਓ ਮੈਂ ਜੁਆਇਨਿੰਗ ਕਰਾਂ, ਉੱਥੇ ਪੂਰਾ ਵੈਰੀਫਾਈ ਹੋਏ ਮੇਰਾ ਲਾਇਸੈਂਸ ਨੰਬਰ, ਸਾਰਾ ਕੁਝ, ਮਾਲਕ ਦਾ ਨਾਮ, ਵੀ ਮੈਂ ਉਹਦੇ ਨਾਲ PSO ਚੱਲ ਰਿਹਾ। ਤੇ 19 21 ਕੱਲ੍ਹ ਨੂੰ ਮੈਂ ਫਾਇਰ ਕਰ ਦਵਾਂ ਉਹਦੀ ਸਪੋਰਟ 'ਚ, ਉਹ ਬੰਦੇ ਨਾਲ ਕੰਪਰੋਮਾਈਜ਼ ਨਾ ਕਰਕੇ ਮੇਰੇ ਨਾਲ ਖੜੇ, ਇਹ ਹੋਣਾ ਚਾਹੀਦਾ।
ਇਹ ਐਗਰੀਮੈਂਟ ਹੋਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਯੂਨੀਅਨ ਤਾਂ ਹੀ ਬਣਾਉਣੀ ਪਈ ਹੈ, ਤੁਹਾਨੂੰ ਰਜਿਸਟਰ ਕਰਾਉਣੀ ਪੈ ਰਹੀ ਹੈ ਕਿ ਤੁਸੀਂ ਕੱਲ੍ਹ ਨੂੰ ਕਿਸੇ ਨਾਲ ਵੀ ਐਗਰੀਮੈਂਟ ਕਰ ਸਕਦੇ ਹੋ, ਤੁਹਾਡੀ ਯੂਨੀਅਨ ਜਿਹੜੀ ਰਜਿਸਟਰ ਹੋਏਗੀ?
ਹਾਂਜੀ, ਬਿਲਕੁਲ ਜੀ, ਆਹ ਬੰਦੇ ਤਾਂ ਹੀ ਇਕੱਠੇ ਹੋਏ ਆ ਜੀ। ਸਾਨੂੰ ਦਿੱਕਤਾਂ ਆ ਰਹੀਆਂ ਜੀ, ਉਹਦੇ ਕਰਕੇ ਹੀ ਇਹ ਇਕੱਠ ਕਰਿਆ ਗਿਆ ਜੀ। ਐਗਰੀਮੈਂਟ ਬਣਾਇਆ ਜਾਵੇ, ਸਾਡੇ ਪ੍ਰਧਾਨ ਸਾਹਿਬ ਅਸੀਂ ਨਿਯੁਕਤ ਕਰਾਂਗੇ ਤੇ ਜੋ ਵੀ ਸਾਡੇ ਮਸਲੇ ਹੋਇਆ ਕਰੂੰਗੇ, ਅਸੀਂ ਆਪਣੀ ਕਮੇਟੀ ਦੇ ਵਿੱਚ ਰੱਖਿਆ ਕਰੂੰਗੇ ਜੀ। ਸਾਡੀ ਕਮੇਟੀ ਉਹਨਾਂ ਦਾ ਹੱਲ ਲੱਭਿਆ ਕਰੂਗੀ ਜੀ। ਫਿਰ ਅੱਗੇ ਜੋ ਕਾਰਵਾਈ ਬਣਦੀ ਸਾਡੀ ਕਮੇਟੀ ਕਰਿਆ ਕਰੂਗੀ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਜਿਸ ਤਰੀਕੇ ਨਾਲ ਮੁਸ਼ਕਲ ਇਹਨਾਂ ਨੂੰ ਆ ਰਹੀ ਹੈ। ਤਾਂ ਜਿਹੜੀ ਮੁਸ਼ਕਲਾਂ ਬਾਰ-ਬਾਰ ਜਿਹੜੀਆਂ ਆਉਂਦੀਆਂ, ਅੱਜ ਮੀਟਿੰਗ ਵੀ ਤੁਹਾਡੀਆਂ ਬਹੁਤ ਰੱਖੀਆਂ ਗਈਆਂ ਕਿ ਫਾਇਰ ਚਲਾ ਸਕਦੇ ਆ, ਨਹੀਂ ਚਲਾ ਸਕਦੇ, ਅਸਲਾ ਕਿਵੇਂ ਅਸੀਂ ਰੱਖ ਕੇ ਲੈ ਕੇ ਜਾਣਾ ਹੈ, ਜਾਂ ਫਿਰ ਕਈ ਵਾਰ ਹੁੰਦਾ ਕਿ ਜਿਨ੍ਹਾਂ ਕੋਲ ਰਿਵਾਲਵਰ ਹੈਗੀ ਹੈ ਉਹਨਾਂ ਤੋਂ ਗੱਡੀਆਂ ਧੁਆਈਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਇੱਜ਼ਤ ਕੀ ਰਹਿ ਗਈ ਹੈ। ਤਾਂ ਇਸ ਤਰੀਕੇ ਦੇ ਮਸਲੇ ਵੀ ਨੇ। ਤੁਹਾਡੀ ਯੂਨੀਅਨ ਹੁਣ ਇਸ ਚੀਜ਼ ਨੂੰ ਵਿਚਾਰੇਗੀ ਕਿਤੇ ਨਾ ਕਿਤੇ, ਜਦੋਂ ਤੁਸੀਂ ਕਿਤੇ ਜੌਬ ਕੋਈ ਬੰਦਾ ਕਰਦਾ ਹੈ, ਐਗਰੀਮੈਂਟ ਹੁੰਦਾ ਹੈ, ਉਹਦੇ ਸ਼ਰਤਾਂ ਬਕਾਇਦਾ ਲਿਖੀਆਂ ਹੋਣ।
ਨਹੀਂ, ਅਸੀਂ ਚਾਹੁੰਦੇ ਤਾਂ ਇਹੀ ਹੈ ਭਾਜੀ ਵੀ ਚਲੋ ਵੀ ਸਾਡੇ ਸੇਫ ਹੋਵੇ ਸਾਰੇ ਵੀਰ ਆਪਣੇ, ਕਿਉਂਕਿ ਅਸਲਾ ਭਾਜੀ ਇੱਕ ਆਪਾਂ ਕਹਿ ਦਿੰਦੇ, ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜੇ ਫੁਕਰਾਪੰਥੀ ਦਿਖਾਉਂਦੇ ਨਾ, ਇਹ ਵੀ ਗਲਤ ਹੈ।
ਬਿਲਕੁਲ।
ਵੀ ਵੈਪਨ ਲੈ ਕੇ ਵੈਸੇ ਹੀ ਉਹਨੂੰ ਹਿਲਾਈ ਜਾਣਾ ਜੀ, ਕਿਉਂਕਿ ਸਾਨੂੰ ਇੱਕ ਕਿਸਮ ਚ ਲਾ ਲਓ, ਦੇਖੋ ਦੋ ਰੋਟੀਆਂ ਘਰ ਨੂੰ ਜਾਂਦੀਆਂ ਭਾਜੀ, ਇਹ ਚੰਗੀ ਗੱਲ ਹੈ ਵੀ ਸਾਨੂੰ ਜੌਬ ਮਿਲ ਜਾਂਦੀ, ਪਰ ਇਹਦੇ 'ਚ ਇਹ ਵੀ ਗਲਤ ਹੈ ਵੀ ਹਥਿਆਰ ਲਹਿਰਾਉਣੇ ਜਾਂ ਕਿਸੇ ਨੂੰ ਉਸ ਤਰ੍ਹਾਂ ਚੈਲੰਜ ਕਰਨਾ। ਤੁਸੀਂ ਜੌਬ ਕਰੋ ਇਮਾਨਦਾਰੀ, ਅਸੀਂ ਵੀ ਕਰੂੰਗੇ ਜੀ। ਬਾਕੀ ਜਿਹਦੇ ਕੋਲ ਜੌਬ ਕਰਦੇ ਉਹਨੂੰ ਵੀ ਚਾਹੀਦਾ ਵੀ ਚਲੋ ਸੈਲਰੀ ਜ਼ਿਆਦਾ ਸੋਹਣੀ ਦਵੇ ਜੀ, ਜਾਂ ਫਿਰ ਆਪਣੇ ਉਹਦੀ ਇੰਸ਼ੋਰੈਂਸ ਵਗੈਰਾ ਦਾ ਅਸੀਂ ਸੋਚ ਰਹੇ ਹੁਣ ਆਪਾਂ ਵਿਚਾਰੂਗੇ ਅੱਗੇ ਨੂੰ, ਆਪਣਾ ਪਹਿਲੀ ਮੀਟਿੰਗ ਹੈ ਸਾਡੀ ਵੀ ਅਸੀਂ ਕਿਵੇਂ ਸਿਕਿਉਰ ਹੋ ਸਕਦੇ ਇਹ ਚੀਜ਼ਾਂ ਸਾਡੀ।
ਜਿੱਥੇ ਤੁਸੀਂ ਡਿਊਟੀ ਕਰਦੇ ਹੋ ਤਾਂ ਕਈ ਵਾਰੀ ਮਾਲਕ ਚੰਗੇ ਵੀ ਟੱਕਰ ਜਾਂਦੇ ਨੇ, ਕਈ ਵਾਰੀ ਕੋਈ ਮਿਸਬਿਹੇਵ ਵਾਲਾ ਵੀ ਟੱਕਰ ਜਾਂਦਾ ਹੈ, ਤਾਂ ਉਹਨਾਂ ਨਾਲ ਕਿਵੇਂ ਤੁਸੀਂ ਨਜਿੱਠਦੇ ਹੋ ਜਾਂ ਫਿਰ ਉਹਨਾਂ ਨਾਲ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹ ਵੀ ਥੋੜਾ ਸ਼ੇਅਰ ਕਰ ਦਿਓ, ਲੋਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਲੋਕ ਤਾਂ ਇਹ ਦੇਖ ਲੈਂਦੇ ਕਿ ਬੜੇ ਡੌਲਿਆਂ ਵਾਲੇ ਮੁੰਡੇ ਹੈਗੇ ਨੇ, ਕਿ ਇਹਦੇ ਵਧੀਆ ਐਸ਼ ਕਰਦੇ ਹੋਣੇ ਕਿ ਆਪਣੇ ਮਾਲਕਾਂ ਦੇ ਸਿਰ ਤੇ, ਪਰ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਮਾਲਕਾਂ ਦੇ ਨਾਲ ਹੀ ਵਿਚਰਨਾ?
ਐਕਚੁਅਲੀ ਭਾਜੀ, ਜਿੱਥੇ ਅਸੀਂ ਜੌਬ ਕਰਦੇ ਸਾਡੇ ਵਾਲੇ ਤਾਂ ਬਹੁਤ ਚੰਗੇ ਆ ਮਾਲਕ। ਦੇਖੋ, ਸਾਨੂੰ ਤਾਂ ਆਪਾਂ ਕਿਉਂ ਕਹੀਏ, ਉਹਨਾਂ ਦੀ ਪਿੱਠ ਸੁਣਦੀ ਹੈ ਜੀ। ਜੇ ਅਸੀਂ JW Marriott hotel ਦੇ ਵਿੱਚ, ਮਤਲਬ ਇੱਕ ਜਿੱਥੇ ਅਮਨ ਅਰੋੜਾ ਜੀ ਦੇ ਨਾਲ ਇੱਕ ਦਿਨ ਅਸੀਂ ਗਏ ਉੱਥੇ ਮੀਟਿੰਗ ਦੀ ਸਭ ਦੀ, ਉੱਥੇ ਗਏ, ਜੇ 3300 ਰੁਪਏ ਵਾਲੀ ਥਾਲੀ ਉਹਨੇ ਖਾਣਾ ਖਾਧਿਆ ਤਾਂ ਸਾਨੂੰ ਵੀ 3300 ਵਾਲਾ ਹੀ ਖਿਲਾਇਆ ਉਹਨੇ। ਸਾਡੇ ਮਾਲਕ ਤਾਂ ਬਹੁਤ ਅੱਛੇ ਹੈ, ਮਤਲਬ ਕੁਝ ਹੋਣਗੇ ਜੀ, ਮਤਲਬ ਮੈਨੂੰ ਬਾਕੀ ਹੁਣ ਦੇਖੋ ਅੱਜ ਪਹਿਲੀ ਵਾਰ ਮਿਲੇ ਅਸੀਂ। ਅਸੀਂ ਤਾਂ ਸਭ ਨੂੰ ਇਹ ਵੀ ਸਭ ਨੂੰ ਇਦਾਂ ਦੇ ਬਣਨਾ ਚਾਹੀਦਾ। ਅਸੀਂ ਆਪਣੇ ਮਾਲਕ ਦੀ ਐਗਜ਼ਾਮਪਲ ਦਿੰਦੇ ਆਪ ਵੀ ਸਾਡੇ ਵਾਲੇ ਬਹੁਤ ਵਧੀਆ ਹੈ, ਵੀ ਸਭ ਨੂੰ ਭਾਈ ਇਦਾਂ ਦੇ ਉਹਨੂੰ ਵੀ ਸੁਣ ਲਓ ਜੀ, ਜਿਹੜੇ ਮਾਲਕ ਉਹਨੂੰ ਵੀ ਮਦਦ ਕਰਨੀ ਚਾਹੀਦੀ।
ਹਾਂਜੀ ਹਾਂਜੀ
ਸਾਡੇ ਵਾਲੇ ਤਾਂ ਸਾਡੀ ਹੈਲਪ ਵੀ ਕਰਦੇ ਜੀ, ਕਿਤੇ ਦੁੱਖ ਸੁੱਖ 'ਚ ਸਾਡੇ ਕੰਮ ਵੀ ਆਉਂਦੇ। ਇਸ ਕਰਕੇ ਸਾਡੀ ਤਾਂ ਆਹੀ ਬੇਨਤੀ ਹੈ ਵੀ ਸਾਰੇ ਜਿਹੜੇ ਮਾਲਕ ਵੀ ਸੁਣਦੇ ਜੀ ਭਾਈ ਵਿਚਾਰੇ ਜੌਬ ਕਰਦੇ ਆ, ਵੀ ਸਾਰੇ ਇਦਾਂ ਦੇ ਬਣਨ, ਸਾਰੀਆਂ ਸੁੱਖ ਸਹੂਲਤਾਂ ਦੇਣ। ਬਾਕੀ ਅਸੀਂ ਇੱਕ ਸਰਕਾਰ ਵੱਲੋਂ ਵੀ ਅਸੀਂ ਕਹੂੰਗੇ ਨਾ, ਜਿਸ ਤਰ੍ਹਾਂ ਮਤਲਬ ਹੁਣ ਜਿਹੜਾ ਇੰਸ਼ੋਰੈਂਸ ਦਾ ਮੁੱਦਾ ਸਭ ਤੋਂ ਬੜਾ ਹੀ ਹੈ ਭਾਜੀ। ਦੇਖੋ, ਇਹ ਐਕਸੀਡੈਂਟ ਤਾਂ ਕਿਸੇ ਨਾਲ ਵੀ ਹੋ ਸਕਦਾ, ਵੀ ਇਹਦਾ ਅਸੀਂ ਵਿਚਾਰੂੰਗੇ ਵੀ ਕਿਵੇਂ ਅਸੀਂ ਇਕੱਲੇ ਮਾਲਕਾਂ ਨੂੰ ਨਹੀਂ ਕਹਿੰਦੇ, ਸਰਕਾਰ ਵੱਲੋਂ ਵੀ ਕੁਝ ਚਾਹੀਦਾ ਜੀ ਮਤਲਬ।
ਸਰਕਾਰ ਵੱਲੋਂ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਹੋਰ ਕੋਈ ਮੁਸ਼ਕਲ ਰੱਖਣਾ ਚਾਹੁੰਦਾ? ਜਿੰਨੇ ਗਨਮੈਨ ਭਰਾ ਸਾਡੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਮੁਸ਼ਕਲ ਅੱਜ ਸਾਡੀ ਮੀਡੀਆ ਦੇ ਵਿੱਚ ਜਾ ਕੇ ਸਰਕਾਰ ਤੱਕ ਪਹੁੰਚੇ, ਤਾਂ ਕਿਸੇ ਦੀ ਮੁਸ਼ਕਲ ਹੋਵੇ ਅਸੀਂ ਆਪਣੇ ਚੈਨਲ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਕੋਈ ਵੀ ਹੱਥ ਖੜਾ ਕਰਕੇ ਆਪਣਾ ਦੱਸ ਸਕਦਾ ਕਿ ਕਿਹੜੀ ਮੁਸ਼ਕਲ ਆ ਰਹੀ ਭਾਜੀ, ਕਿ ਸਾਨੂੰ ਜੌਬ ਕਰਦੇ ਹੋਏ ਮੁਸ਼ਕਲ ਆ ਰਹੀ ਹੈ। ਕੋਈ ਦੱਸੋ ਕਿਹੜੀ ਮੁਸ਼ਕਲ ਆ ਰਹੀ ਸਾਨੂੰ? ਕੋਈ ਮੁਸ਼ਕਲ ਆਂਦੀ ਹੋਏ, ਜਿਹੜੀ ਮੁਸ਼ਕਲ ਆਂਦੀ ਤੁਹਾਨੂੰ ਲੱਗਦਾ ਕਿ ਸਾਨੂੰ ਮੁਸ਼ਕਲ ਆ ਰਹੀ ਹੈ VIP ਲੋਕਾਂ ਨਾਲ ਰਹਿ ਕੇ, ਕਿ ਸਾਡੀ ਇਹ ਮੰਗ ਜਿਹੜੀ ਸਰਕਾਰ ਤੱਕ ਪਹੁੰਚ ਸਕੇ। ਕੋਈ ਹੈ ਵੀਰ ਇਸ ਤਰ੍ਹਾਂ ਜਿਹੜੀ ਮੀਟਿੰਗ ਤੁਸੀਂ ਰੱਖੀ ਹੋਈ ਗੱਲ, ਕਿਉਂਕਿ ਸਰਕਾਰ ਤੱਕ ਤਾਂ ਇਹੀ ਜਾਣੀ ਹੈ ਜਿਹੜੀ ਗੱਲ ਅਸੀਂ ਪਹੁੰਚਾ ਰਹੇ ਹਾਂ। ਤਾਂ ਜਿਸ ਤਰੀਕੇ ਨਾਲ ਤੁਹਾਡੇ ਕੋਲ ਜਿਹੜੀਆਂ ਲਿਖਤੀ ਇਹਨਾਂ ਦੀਆਂ ਆਈਆਂ ਨੇ ਕੋਈ ਮੁਸ਼ਕਲਾਂ, ਉਹ ਵੀ ਸਾਨੂੰ ਦੱਸ ਦਿਓ ਜਰਾ, ਸਰਕਾਰ ਨੂੰ ਵੀ ਪਹੁੰਚ ਪਤਾ ਲੱਗ ਸਕੇ ਕਿ ਹਾਂ ਭਾਈ ਜਿਹੜੀ ਮੁਸ਼ਕਲਾਂ ਗਨਮੈਨਾਂ ਨੂੰ ਆ ਰਹੀਆਂ ਨੇ, ਕਿਉਂਕਿ VIP ਲੋਕਾਂ ਦੇ ਨਾਲ ਰਹਿੰਦੇ ਨੇ। ਹਾਂਜੀ।
ਅੱਛਾ ਜੀ, ਇੱਕ ਵੀਰ ਜਿਹੜੇ ਸਾਡੇ ਐਕਸਮੈਨ ਨੇ, ਸਾਡੇ ਨਾਲ ਫੌਜੀ, ਜਿਹੜੇ ਫੌਜੀਆਂ ਕੋਲੇ ਅਸਲਾ ਜ਼ਿਆਦਾ ਹੁੰਦਾ ਏ ਤੇ ਸਿਵਲੀਅਨ ਤਾਂ ਬੜੇ ਘੱਟ ਲੋਕ ਨੇ, ਤੇ ਜਿਹੜੇ ਐਕਸਮੈਨ ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਸੀਨੀਅਰ ਵੀ ਮੰਨਦੇ ਆ, ਉਹਨਾਂ ਨੂੰ ਸਾਡੀ ਇੱਕ ਬੇਨਤੀ ਹੈ, ਉਹ 35-40 ਹਜ਼ਾਰ ਰੁਪਏ ਜੇ ਉਹਨਾਂ ਦੀ ਪੈਨਸ਼ਨ ਹੈ ਤਾਂ ਉਹਦੇ ਕਰਕੇ ਘੱਟ ਸੈਲਰੀਆਂ ਤੋਂ ਜੁਆਇਨ ਕਰ ਲੈਂਦੇ ਨੇ ਉਹ। ਪਰ ਉਹ ਐਦਾਂ ਨਾ ਸੋਚੋ ਵੀ 40,000 ਪੈਨਸ਼ਨ ਤਾਂ ਉਹਨਾਂ ਦੀ ਮਿਹਨਤ ਦੀ ਹੈ, ਉਹਨਾਂ ਨੇ ਆਪਦੀ ਤਕਰੀਬਨ 40 ਸਾਲ ਉਮਰ ਕੱਢਤੀ ਹੈ। ਤੇ ਉਹ ਤੋਂ ਬਾਅਦ ਜੇ ਜਿਹੜੇ ਫੌਜੀ ਬੰਦੇ ਨੇ, ਸਾਤੋਂ ਤਕਰੀਬਨ ਘੱਟੋ ਘੱਟ 10,000 ਤੇ ਜ਼ਿਆਦਾ ਡਿਊਟੀ ਲੱਗਣ। ਤੇ ਬਾਕੀ ਆਓ ਸਾਰੇ ਜਿਹੜੇ ਅੱਜ ਮੀਟਿੰਗ 'ਚ ਨਹੀਂ ਆਏ, ਸਾਡੀ ਪਹਿਲੀ ਮੀਟਿੰਗ ਸੀ ਇਹ, ਤੇ ਗਾਹਾਂ ਨੂੰ ਅਸੀਂ ਮੀਟਿੰਗ ਕਰਾਂਗੇ ਤਾਂ ਸਾਰੇ ਰਲ ਕੇ ਜਿਹੜੇ ਅੱਜ ਆਏ ਨੇ ਉਹ ਵੀ ਆਓ ਵੀਰੇ, ਅਸੀਂ ਇਹਨੂੰ ਰਜਿਸਟਰਡ ਕਰਾਈਏ ਤੇ ਇਹਨੂੰ ਅੱਗੇ ਲੈ ਕੇ ਚੱਲੀਏ, ਸਾਰਿਆਂ ਦਾ ਫਾਇਦਾ ਜੀ। ਬਹੁਤ ਧੰਨਵਾਦ ਜੀ।
ਅੱਛਾ, ਲਾਇਸੈਂਸਾਂ ਨੂੰ ਲੈ ਕੇ ਵੀ ਹੁੰਦਾ, ਜਿਸ ਤਰ੍ਹਾਂ ਪੰਜਾਬ ਦਾ ਲਾਇਸੈਂਸ ਹੈ ਜਾਂ ਆਲ ਇੰਡੀਆ ਦਾ ਲਾਇਸੈਂਸ ਹੈ, ਕਈ ਵਾਰ ਕੀ ਹੁੰਦਾ ਪੰਜਾਬ ਦੇ ਲਾਇਸੈਂਸ ਵਾਲੇ ਨੂੰ ਚੰਡੀਗੜ੍ਹ ਦੇ ਵਿੱਚ ਕੀ ਕਹਿਣਾ ਕਿ ਅਸਲਾ ਨਹੀਂ ਤੁਸੀਂ ਦਿਖਾ ਸਕਦੇ, ਰੱਖ ਸਕਦੇ ਆਪਣੇ ਕੋਲ, ਕੋਈ ਮੁਸ਼ਕਲ ਆਉਂਦੀਆਂ ਕੋਈ?
ਨਹੀਂ, ਮੁਸ਼ਕਲਾਂ ਭਾਜੀ ਆਉਂਦੀਆਂ ਇਹਦੇ ਚ ਵੀ। ਪਹਿਲਾਂ ਓਨਲੀ ਸਟੇਟ ਦਾ ਲਾਇਸੈਂਸ ਬਣਦਾ ਹੈ। ਠੀਕ ਹੈ ਜੀ, ਪੰਜਾਬ ਦਾ ਮਿਲ ਗਿਆ ਤੁਹਾਨੂੰ। ਉਸ ਤੋਂ ਬਾਅਦ ਦੇਖੋ, ਲੀਗਲ ਤਰੀਕੇ ਨਾਲ ਅਸੀਂ ਜਿੱਥੇ ਜੌਬ ਕਰਦੇ ਹਾਂ, ਉਹਨਾਂ ਤੋਂ ਅਸੀਂ ਲਿਖਾ ਕੇ ਵੀ ਦੇ ਦਿੰਦੇ। ਮੇਰੀ ਸਰਕਾਰ ਨੂੰ ਆਹੀ ਬੇਨਤੀ ਹੈ ਵੀ ਜੋ ਬੰਦੇ ਲੀਗਲ ਹੈ, ਇੱਕ ਉਸ ਤਰ੍ਹਾਂ ਨਹੀਂ ਜੀ, ਅਸੀਂ ਕਹਿੰਦੇ ਤੁਸੀਂ ਉਹਦੀ ਇਨਕੁਆਇਰੀ ਕਰੋ। ਜਿੱਥੇ ਜੌਬ ਕਰਦੇ ਵਾਕਈ ਕਰ ਵੀ ਰਿਹਾ ਹੋ, ਤਾਂ ਉਹਦੀਆਂ ਸਟੇਟਾਂ ਜ਼ਰੂਰ ਪਾਉਂਦੇ। ਸਾਡੀ ਆਹੀ ਬੇਨਤੀ ਹੈ, ਮਤਲਬ ਜਿਸ ਤਰ੍ਹਾਂ ਬੜਾ ਔਖਾ ਹੋ ਜਾਂਦਾ, ਕਿਉਂਕਿ ਬੰਦਾ ਜਿਸ ਤਰ੍ਹਾਂ ਭਾਜੀ ਸਾਡੀਆਂ ਸਟੇਟਾਂ ਪੈ ਗਈਆਂ, ਸਪੋਜ਼ ਕਰੋ ਸਾਡੇ ਕੋਲ ਪੰਜ ਸੱਤ ਸਟੇਟਾਂ ਹੋ ਗਈਆਂ, ਚੰਡੀਗੜ੍ਹ ਹੋ ਗਿਆ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਦਿੱਲੀ ਹੋ ਗਿਆ, ਤਾਂ ਉਸ ਦੇ ਵਿੱਚ ਸਾਨੂੰ ਸੈਲਰੀ ਆਫਰ ਥੋੜਾ ਜ਼ਿਆਦਾ ਮਿਲ ਜਾਂਦਾ। ਅਸੀਂ ਕਹਿੰਦੇ ਸਰਕਾਰ ਨੂੰ ਵੀ ਜੋ ਬੰਦੇ ਸਹੀ ਹੈ, ਗਲਤ ਨਹੀਂ, ਜੋ ਸਹੀ ਹੈ, ਜੋ ਤੁਹਾਨੂੰ ਜੈਨੂਅਨ ਆਪਣਾ ਰਿਕਾਰਡ ਤੁਹਾਨੂੰ ਲਾ ਰਹੇ ਵੀ ਅਸੀਂ ਉੱਥੇ ਜੌਬ ਕਰਦੇ, ਉਹਨਾਂ ਦੀਆਂ ਜ਼ਰੂਰ ਪਲੀਜ਼ ਸਾਡੀ ਆਹੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਉਹਨਾਂ ਦੇ ਜ਼ਰੂਰ ਲਾਇਸੈਂਸ ਜਿਹੜੀਆਂ ਸਟੇਟਾਂ ਪਾਈਆਂ ਜਾਵੇ, ਜਾਂ ਆਲ ਇੰਡੀਆ ਕਿਸੇ ਨੇ ਕਰਾਉਣਾ, ਦੇਖੋ ਉਹ ਤਾਂ ਆਲ ਇੰਡੀਆ ਵੀ ਕਰਿਆ ਜਾਵੇ। ਬਸ ਆਹੀ ਬੇਨਤੀ ਹੈ। ਬਾਕੀ ਅਸੀਂ ਫੁਕਰੇ ਬੰਦੇ ਨਾਲ ਬਿਲਕੁਲ ਨਾਲ ਨਹੀਂ ਜੀ। ਅਸੀਂ ਤਾਂ ਇਸ ਯੂਨੀਅਨ ਦਾ ਆਹੀ ਉਹ ਹੈ ਵੀ ਜਿਹੜੇ ਹਥਿਆਰ ਲਹਿਰਾਉਣੇ ਜਾਂ ਕੁਝ ਕਰਨੇ, ਅਸੀਂ ਬਿਲਕੁਲ ਇਸ ਗੱਲ ਦਾ ਬਾਈਕਾਟ ਕਰਦੇ ਹਾਂ ਬਾਈ ਜੀ। ਜਿੰਨੇ ਵੀ ਸਾਡੇ ਮੈਂਬਰ ਹੈ, ਅਸੀਂ ਇਹੀ ਮੀਟਿੰਗ ਕਰੀ ਹੈ ਵੀ ਬਾਈ ਜੀ ਇਹ ਕੰਮ ਕਿਸੇ ਨੇ ਨਹੀਂ ਕਰਨਾ, ਉਹ ਗਲਤ ਹੈ ਜੀ। ਜੋ ਗਲਤ ਹੈ ਗਲਤ, ਅਸੀਂ ਖੁਦ ਕਹਿ ਰਹੇ ਹਾਂ ਵੀ ਹਥਿਆਰ ਲੈ ਕੇ ਕਿਸੇ ਪੈਲਸ 'ਚ ਫਾਇਰ
ਕਈ ਵਾਰੀ ਇਹ ਹੁੰਦਾ ਕਿ ਆਪਣੇ ਪੜੋਸੀ ਨੂੰ ਵੀ ਦਿਖਾ ਦਿੰਦੇ ਕਿ ਮੇਰੇ ਕੋਲ ਰਿਵਾਲਵਰ ਹੈ, ਕਿ ਪਿੱਛੇ ਹਟ ਜਾਓ, ਨਹੀਂ ਮੈਂ ਇਹ ਕਰ ਦਾਂਗਾ। ਉਹ ਵੀ ਕਿਤੇ ਨਾ ਕਿਤੇ ਗਲਤ ਬਹੁਤ ਹੈ।
ਬਿਲਕੁਲ ਜੀ, ਬਿਲਕੁਲ। ਨਹੀਂ, ਕਿਤੇ ਵੀ ਮਤਲਬ ਪੈਲਸਾਂ 'ਚ ਲਿਜਾ ਕੇ ਫਾਇਰ ਕਰਨੇ ਭਾਜੀ ਜਾਂ ਕਿਤੇ ਵਿਆਹ 'ਚ, ਇਹ ਗਲਤ ਹੈ। ਜਿਹੜਾ ਅਸੀਂ ਕਹਿੰਦੇ ਵੀ ਗਲਤ ਹੈ, ਉਹ ਗਲਤ ਹੈ ਜੀ। ਬਾਕੀ ਸਾਡੇ ਜਿਹੜਾ ਗਨਮੈਨ ਜਾਂ ਪੀਐਸਓ ਭਰਾ, ਉਹਨਾਂ ਦੀ ਮਦਦ ਆਹੀ ਹੈ ਜੀ ਵੀ ਇੱਕ ਤਾਂ ਸਾਡੀਆਂ ਸਟੇਟਾਂ ਵਗੈਰਾ, ਜਿਸ ਤਰ੍ਹਾਂ ਬੰਦਾ ਚਲੋ ਚਾਰ ਪੈਸੇ ਜ਼ਿਆਦਾ ਕਮਾਉਣ ਲੱਗ ਜਾਂਦਾ ਭਾਜੀ, ਇਹ ਸਾਡੀਆਂ ਮੰਗਾਂ ਬਸ ਜੀ।
ਹੋਰ ਇਨਕਮ ਵੀ ਕੋਈ ਨਹੀਂ ਨਾ।
ਹਾਂਜੀ, ਹਾਂਜੀ।
ਹਾਂ, ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਹਾਂਜੀ।
ਸਾਨੂੰ ਪਤਾ ਕੀ ਹੈ ਜੀ, ਸਾਨੂੰ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਹੈ। ਹੁਣ ਅਸੀਂ ਸਿਕਿਉਰਿਟੀ ਦੀ ਜੌਬ ਕਰਦੇ ਹਾਂ, ਕਿਸੇ ਦੇ ਨਾਲ ਜੌਬ ਕਰ ਰਹੇ ਹਾਂ, ਕੋਈ ਵੀ ਇਲੈਕਸ਼ਨ ਆ ਗਿਆ ਤੇ ਸਾਡੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਹੈ, ਵੈਪਨ ਜਮ੍ਹਾਂ ਕਰਾਓ, ਹਥਿਆਰ ਜਮ੍ਹਾਂ ਕਰਾਓ। ਹੁਣ ਵੈਪਨ ਤੋਂ ਬਿਨਾਂ ਸਾਨੂੰ ਮਾਲਕ ਕੌਣ ਰੱਖੂਗਾ ਜੌਬ ਤੇ?
ਰੱਖਦਾ ਨਹੀਂ, ਹਾਂਜੀ।
ਅਗਲਾ ਉਹ ਕਰਦਾ ਹੈ। ਤੇ ਸਾਡੀ ਰਿਕੁਐਸਟ ਹੈ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਬੰਦਾ ਜੈਨੂਅਨ ਹੈ, ਕਿਸੇ ਯੂਨੀਅਨ ਦੇ ਥਰੂ ਹੈ ਜਾਂ ਫਿਰ ਮਾਲਕ ਦਾ ਹੀ ਲੈਟਰ ਹੈਡ ਲਾ ਕੇ ਦੇ ਰਿਹਾ, ਤੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਜਾਵੇ ਵੀ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ।
ਦਿੱਤੀ ਜਾਵੇ।
ਹਾਂਜੀ ਹਾਂ, ਤਾਂ ਕਿ ਉਹ ਆਪਣਾ ਵੈਪਨ ਕੈਰੀ ਕਰ ਸਕਣ ਨਾਲ।
ਹਾਂ, ਬਿਲਕੁਲ, ਇਹ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਅੱਜ ਇਹਨਾਂ ਨੇ ਮੀਟਿੰਗ ਵਿੱਚ ਵਿਚਾਰੀਆਂ ਨੇ। ਆਉਣ ਵਾਲੇ ਦਿਨਾਂ 'ਚ ਯੂਨੀਅਨ ਰਜਿਸਟਰਡ ਕਰਵਾ ਰਹੇ ਨੇ। ਤਾਂ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਜੋ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਅਸਲੇ ਜਮ੍ਹਾਂ ਕਰਾਏ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਜੌਬ ਤੋਂ ਘਰ ਬੈਠਣਾ ਪੈਂਦਾ ਹੈ ਤੇ ਕਈ ਤਰ੍ਹਾਂ ਦੀਆਂ ਹੋਰ ਮੁਸ਼ਕਲਾਂ ਜਿਹੜੀਆਂ ਇਹਨਾਂ ਨੂੰ ਆ ਰਹੀਆਂ ਨੇ। ਤਾਂ ਇਹਨਾਂ ਨੇ ਆਪਣੇ ਬਿਆਨ ਜਿਹੜੇ ਦਿੱਤੇ ਨੇ, ਤਾਂ ਦੇਖਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਹੁਣ ਇਹਨਾਂ ਬਾਰੇ ਕੀ ਸੋਚਦੇ ਨੇ ਤੇ ਜਿਹੜੇ VIP ਲੋਕ ਨੇ, ਕਲਾਕਾਰ ਨੇ, ਉਹ ਵੀ ਧਿਆਨ ਨਾਲ ਸੁਣ ਲੈਣ ਕਿ ਤੁਹਾਡੇ ਨਾਲ ਤੁਹਾਡੀ ਜਾਨ ਬਚਾਉਂਦੇ ਨੇ ਇਹ ਗਨਮੈਨ ਤੇ ਨਾਲ ਦੀ ਨਾਲ ਤੁਹਾਨੂੰ ਘਰ ਤੱਕ ਸੁਰੱਖਿਆ ਦੇ ਕੇ ਪਹੁੰਚਾਉਂਦੇ ਨੇ, ਭੀੜਾਂ ਦੇ ਵਿੱਚੋਂ ਕੱਢ ਕੇ ਲਿਆਉਂਦੇ ਨੇ ਤੇ ਆਪਣੀ ਜਾਨ ਜੋਖਮ ਵਿੱਚ ਇਸ ਕਰਕੇ ਪਾਉਂਦੇ ਨੇ ਕਿਉਂਕਿ ਇਹਨਾਂ ਦੇ ਘਰ ਤੱਕ ਵੀ ਇਹਨਾਂ ਦੀ ਮੌਤ ਪਿੱਛਾ ਕਰਦੀ ਪਹੁੰਚਦੀ ਹੈ, ਕਿਉਂਕਿ ਪਤਾ ਨਹੀਂ ਕਿਹੜੇ ਗੈਂਗਸਟਰ, ਕਿਹੜੇ ਬੰਦੇ ਇਹਨਾਂ ਦਾ ਪਿੱਛਾ ਕਰਦੇ ਹੋਣ, ਕਿਉਂਕਿ ਸੁਰੱਖਿਆ ਤਾਂ ਇਹ ਕਰ ਰਹੇ ਨੇ, ਤਾਂ ਇਹਨਾਂ ਨੂੰ ਵੀ ਨਿਸ਼ਾਨਾ ਕਈ ਵਾਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹਨਾਂ ਦੀ ਜਾਨ ਵੀ ਬਹੁਤ ਕੀਮਤੀ ਹੈ। ਤੇ ਇਸ ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਜਥੇਬੰਦੀ ਐਲਾਨ ਕਰ ਰਹੀ ਹੈ ਕਿ ਹੁਣ ਰਜਿਸਟਰਡ ਕਰਵਾ ਕੇ ਉਸ ਤੋਂ ਬਾਅਦ ਮਸਲੇ ਅਸੀਂ ਪੰਜਾਬ ਸਰਕਾਰ ਤੱਕ ਸੌਖੇ ਆਪਣੇ ਹੱਲ ਕਰਵਾ ਦੇਵਾਂਗੇ। ਦੇਖਾਂਗੇ ਹੁਣ ਪੰਜਾਬ ਸਰਕਾਰ ਇਹਨਾਂ ਬਾਰੇ ਕੀ ਸੋਚਦੀ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।